दादा खेड़ा के चरणों में यज्ञ करनार्थं पूजन करनार्थं भूति गणेश नारायण स्वाहा। श्री गणेश, श्री गणेश स्वाहा। महालक्ष्मी आय नमः स्वाहा। विष्णु ललाटं विष्णु शिवाय नमः स्वाहा। अंतरिक्षाय नमः स्वाहा। अंतरिक्षाय नमः स्वाहा। ब्रह्मांडाय नमः स्वाहा। अब कलश की पूजा, कलश के नाम पे डालो। ओम कलश देवताय नमः स्वाहा। सूर्य देवताय नमः स्वाहा। नमः स्वाहा। ओम बुध देवताय नमः स्वाहा। ओम केतु देवताय नमः स्वाहा। ओम नगर खेड़ाय नमः स्वाहा। नगर खेड़ा स्वाहा। ओम विष्णु खाना मंगल खाना सर्व खाना स्वाहा। ओम सोना पृथ्व्याय नमः स्वाहा। ओम पांच मांगी। ओम द्यौः शांति स्वाहा। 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 ओम द्यौः शांतिरन्तरिक्षं शांति पृथिवी शांतिरापः शांतिरोषधयः शांतिरेव शांति साम शांतिरेधि शांति स्वाहा। इतना मत करो। ये थोड़ी थोड़ी दाम ये बात करो। जब पहले बच्चे हम लोग जो बच्चे हो ओम बृहस्पतियाय नमः स्वाहा। ओम शुक्र देवताय प्रोम शनिश्चर देवताय नमः स्वाहा। शम श्री शनि देवताय नमः स्वाहा। ओम शम शुक्र देवताय नमः स्वाहा। ओम राहुयाय नमः स्वाहा। ओम केतुयाय नमः स्वाहा। तुभ्यं संपरदे आय नमः नमः स्वाहा। सर्वे शांतुआय नमः। यजुर्वेदाय नमः स्वाहा।
ਚਲੋ ਵੀ, ਆ ਸੋਨਾ।
अथर्ववेदाय नमः स्वाहा। चारों वेदाय नमः स्वाहा। पूर्वाय नमः स्वाहा। पश्चिमाय नमः स्वाहा। उत्तराय नमः स्वाहा। दक्षिणाय नमः स्वाहा। अग्निकुंडाय नमः स्वाहा। आकाशमंडलाय नमः स्वाहा। आम की लकड़ी विशाल एक ही का मंत्र है।
मालिकश्चन्नस्य सुबुधिकातां पीतवासिनी स्वाहा। ये नहीं पढ़ना जल्दी जी, मैंने गिन गिन पढ़ा पांच बार, गिन गिन पढ़ा पांच बार, चार बार हो रह गया। ओम अम्बे, मुट्ठी बंद कर, सुबुधिकातां पीतवासिनी स्वाहा। ओम अम्बे अंबिके अंबालिके नमालिकश्चन्नस्य सुबुधिकातां पीतवासिनी स्वाहा। अम्बे अंबिके अंबालिके नमालिकश्चन्नस्य सुबुधिकातां पीतवासिनी स्वाहा। अम्बे अंबिके अंबालिके नमालिकश्चन्नस्य सुबुधिकातां पीतवासिनी स्वाहा।
ਪਰਮ ਸਤਿਕਾਰਯੋਗ ਨਗਰ ਵਾਸੀਓ, ਸਾਡੇ ਹੋਰ ਇਲਾਕਾ ਨਿਵਾਸੀਓ, ਸਾਡੇ ਜੋ ਸੰਗਤ ਆਈ ਬੈਠੀ ਹੈ ਸਾਡੇ ਨਗਰ ਖੇੜਾ ਸਾਹਿਬ ਤੇ ਅੱਜ ਸਾਡੇ ਨੰਬਰਦਾਰ ਜਸਵਿੰਦਰ ਵਿਰਕ ਜੀ, ਸਾਡੇ ਭਰਾ ਜੀ ਅਮਰੀਕ ਸਿੰਘ ਸੰਧੂ ਜੀ, ਸਾਡੇ ਛੋਟੇ ਵੀਰ ਦਲਵਿੰਦਰ ਸੰਧੂ ਜੀ, ਹੋਰ ਸਾਰੀਆਂ ਆਈਆਂ ਸੰਗਤਾਂ ਜਿੰਨੇ ਵੀ ਆਈਆਂ ਨੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨੂੰ ਸਤਿ ਸ੍ਰੀ ਅਕਾਲ। ਮੈਂ ਸਰਪੰਚ ਪ੍ਰਿਤਪਾਲ ਸਿੰਘ, ਪਿੰਡ ਤਲਵੰਡੀ ਮਲਿਕ। ਅੱਜ ਸਾਡੇ ਵਾਸਤੇ, ਸਾਡੇ ਨਗਰ ਵਾਸਤੇ, ਸਾਡੇ ਪਿੰਡ ਵਾਸਤੇ, ਹੋਰ ਸਾਡੇ ਆਂਢ ਗੁਆਂਢ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਦੇ ਦਿਨ ਹਰ ਸਾਲ ਦੀ ਤਰ੍ਹਾਂ ਜਦੋਂ ਦੇ ਅਸੀਂ ਇਸ ਪਿੰਡ ਵਿੱਚ ਆ ਕੇ ਤਲਵੰਡੀ ਮਲਿਕ ਰਹਿਣ ਲੱਗੇ ਹਾਂ ਪਾਕਿਸਤਾਨ ਤੋਂ, ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ ਹਰ ਸਾਲ ਸਾਰਾ ਨਗਰ ਇਕੱਠਾ ਹੋ ਕੇ ਆਪਣੇ ਇਸ ਨਗਰ ਖੇੜੇ ਤੇ 3 ਦਿਨ ਦਾ ਅਸੀਂ ਹਵਨ ਪੂਜਾ ਕਰਦੇ ਹਾਂ ਨਗਰ ਖੇੜੇ। ਉਹਦੇ ਨਾਲ ਹੀ ਅਸੀਂ ਆਪਣੇ ਗੁਰਦੁਆਰਾ ਸਾਹਿਬ ਉਸੇ ਦਿਨ ਅਸੀਂ ਪ੍ਰਕਾਸ਼ ਕਰਦੇ ਹਾਂ, ਜਿਹਦੇ ਹੁਣ ਇਸ ਤੋਂ ਬਾਅਦ ਭੋਗ ਪੈਣਗੇ ਤੇ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ, ਇੱਥੋਂ ਸਾਰੀ ਸੰਗਤ ਗੁਰਦੁਆਰਾ ਸਾਹਿਬ ਜਾਵਾਂਗੇ। ਇਹ ਸਾਡੇ ਖੁਸ਼ਕਿਸਮਤੀ ਹੈ ਸਾਡੀ ਕਿ ਅੱਜ ਦੇ ਦਿਨ ਅਸੀਂ ਸਾਰਾ ਨਗਰ, ਬੱਚਾ ਛੋਟੇ ਤੋਂ ਲਾ ਕੇ ਵੱਡੇ ਤੱਕ ਸਾਰੇ ਅਸੀਂ ਇਕੱਠੇ ਹੁੰਦੇ ਹਾਂ। ਪਹਿਲਾਂ ਹਵਨ, ਫਿਰ ਪ੍ਰਕਾਸ਼, ਫਿਰ ਭੋਗ ਅੱਜ, ਜਿੱਥੇ ਅਸੀਂ ਸਾਰੇ ਪ੍ਰਸ਼ਾਦਾ ਪਾਣੀ ਵੀ ਛਕਦੇ ਹਾਂ ਜਾ ਕੇ, ਚਾਹ ਪਾਣੀ ਪੀਂਦੇ ਹਾਂ। ਹੋਰ ਅਸੀਂ ਆਪਣੇ ਪਿੰਡ ਦੀਆਂ ਵਿਚਾਰਾਂ ਵੀ ਕਰਦੇ ਹਾਂ, ਵੀ ਪਿੰਡ ਦੀਆਂ ਗੱਲਾਂ ਬਾਤਾਂ ਕਰਦੇ ਹਾਂ, ਪੜ੍ਹਾਈ ਲਿਖਾਈ ਦੀਆਂ ਗੱਲਾਂ, ਆਪਣੇ ਗੇਮਾਂ, ਸਪੋਰਟਸ, ਜੋ ਵੀ ਸਾਡੇ ਪਿੰਡ ਦੀਆਂ ਗੱਲਾਂ ਨੇ, ਉਹਨਾਂ ਦਾ ਵੀ ਅਸੀਂ ਸਾਰਾ ਨਗਰ ਵਿਚਾਰਾਂ ਕਰਦੇ ਉਹਨਾਂ ਤੇ। ਇਹ ਸਾਨੂੰ ਅੱਜ ਮੌਕਾ ਮਿਲਿਆ, ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਇਹ ਕਿ ਅਸੀਂ ਸਾਰਾ ਨਗਰ ਅੱਜ ਦੇ ਦਿਨ ਅਸੀਂ ਸਾਰੇ ਦੇ ਸਾਰੇ ਇਕੱਠੇ ਹਾਂ। ਇਹਦੇ ਵਿੱਚ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਆਉਂਦੇ ਨੇ, ਸਾਡੇ ਮੈਂਬਰ, ਸਰਪੰਚ ਸਾਰੇ ਹਾਜ਼ਰ ਹੁੰਦੇ ਹਾਂ ਅਸੀਂ। ਤੇ ਮੈਂ ਬੇਨਤੀ ਕਰਾਂਗਾ ਮਹਾਰਾਜ ਸੱਚੇ ਪਾਤਸ਼ਾਹ ਅੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਡੇ ਨਗਰ ਤੇ, ਸਾਡੇ ਆਂਢ ਗੁਆਂਢ ਤੇ, ਸਾਡੇ ਹੋਰ ਇਲਾਕੇ ਵਿੱਚ, ਸਾਡਾ ਪੰਜਾਬ, ਹਰਿਆਣਾ, ਆਲ ਸਟੇਟ, ਇੰਡੀਆ, ਵਰਲਡ ਤੇ ਹੀ ਸੁੱਖ ਸ਼ਾਂਤੀ ਵਰਤਾ ਕੇ ਰੱਖਣੀ, ਸਰਬੱਤ ਦਾ ਭਲਾ ਕਰਨਾ ਮਹਾਰਾਜ ਸੱਚੇ ਪਾਤਸ਼ਾਹ, ਤੇ ਚੜ੍ਹਦੀ ਕਲਾ ਰੱਖਣੀ ਹੈ, ਤੰਦਰੁਸਤੀ ਬਖਸ਼ਿਸ਼ ਕਰਨੀ ਸਾਡੇ ਬੱਚਿਆਂ ਤੇ, ਸਾਡੇ ਹੋਰ ਜੋ ਵੀ ਮੇਲ ਮਿਲਾਪੀ ਨੇ, ਸਭ ਨੂੰ ਤੰਦਰੁਸਤੀ ਬਖਸ਼ੇ।
ਕੋਈ ਗਲਤੀ ਭੁੱਲਾਂ ਚੁੱਕਾਂ ਦੀ ਖਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਪ੍ਰਿਤਪਾਲ ਸਿੰਘ, ਰਿਟਾਇਰਡ ਥਾਣੇਦਾਰ, ਪਿੰਡ ਤਲਵੰਡੀ ਮਲਿਕ। ਵਾਹਿਗੁਰੂ।